ਸੰਗਰੂਰ ਦੇ ਭਵਾਨੀਗੜ੍ਹ ਦੇ ਪਿੰਡ ਨਾਗਰਾ ਵਿਖੇ ਬੀਤੀ ਰਾਤ ਇੱਕ ਕੇਸਧਾਰੀ ਬੱਚੇ ਦੇ ਕੇਸ ਕੱਟੇ ਜਾਣ ਦੀ ਘਟਨਾ ਸਾਹਮਣੇ ਆਈ ਸੀ, ਜਿਸ ਨੂੰ ਪੁਲਿਸ ਨੇ ਸੂਝ-ਬੂਝ ਨਾਲ ਸੁਲਝਾ ਲਿਆ ਹੈ ਅਤੇ ਇਸ ਨੂੰ ਫਰਜ਼ੀ ਕਰਾਰ ਦੇ ਦਿੱਤਾ ਹੈ। ਇਸ ਸੰਬੰਧੀ ਡੀਐਸਪੀ ਸੁਨਾਮ ਵਿਲੀਅਮ ਜੇਜੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ 14 ਸਾਲਾ ਬੱਚੇ ਦੀ ਮਾਤਾ ਜਸਵਿੰਦਰ ਕੌਰ ਨੇ ਪੁਲਿਸ ਨੂੰ ਸੂਚਿਤ ਕੀਤਾ ਸੀ ਕਿ 8ਵੀਂ ਕਲਾਸ 'ਚ ਪੜ੍ਹਦੇ ਉਸਦੇ ਲੜਕੇ ਜਸ਼ਨਪ੍ਰੀਤ ਦੇ ਐਤਵਾਰ ਰਾਤ ਨੂੰ ਕਿਸੇ ਨੇ ਘਰ ਦੀ ਛੱਤ ਤੇ ਸੌਣ ਵੇਲੇ ਉਸਦੇ ਕੇਸ ਕੱਟ ਕੇ ਸਿਰਹਾਣੇ ਰੱਖ ਦਿੱਤੇ ਸਨ। ਬਾਅਦ ਵਿੱਚ ਪੀੜਤ ਬੱਚੇ ਨੂੰ ਪਰਿਵਾਰ ਸਮੇਤ ਬੁਲਾ ਕੇ ਮਸਲੇ ਦੇ ਹੱਲ ਸੰਬੰਧੀ ਆਪ ਗੱਲ ਕੀਤੀ ਗਈ ਤਾਂ ਬੱਚੇ ਨੇ ਭਰੋਸੇ ਵਿੱਚ ਆ ਕੇ ਖੁਦ ਹੀ ਮੰਨਿਆ ਕਿ ਉਸਦੇ ਵਾਲ ਕੋਈ ਵੀ ਅਣਪਛਾਤਾ ਨਹੀਂ, ਬਲਕਿ ਉਸਨੇ ਖੁਦ ਹੀ ਰਾਤ ਸਮੇਂ ਛੱਤ ਤੇ ਬਣੇ ਕਮਰੇ ਵਿੱਚ ਜਾ ਕੇ ਕੈਂਚੀ ਨਾਲ ਕੱਟ ਦਿੱਤੇ ਸਨ। ਬੱਚੇ ਮੁਤਾਬਕ ਉਸ ਨੂੰ ਵਾਲਾਂ ਕਾਰਨ ਪਰੇਸ਼ਾਨੀ ਆਉਂਦੀ ਸੀ ਅਤੇ ਕਦੇ-ਕਦੇ ਸਿਰ ਦਰਦ ਵੀ ਹੁੰਦਾ ਸੀ, ਜਦੋਂ ਕਿ ਕਈ ਵਾਰ ਕਹਿਣ ਤੇ ਵੀ ਪਰਿਵਾਰ ਨੇ ਉਸ ਨੂੰ ਕੇਸ ਕੱਟਣ ਦੀ ਇਜਾਜ਼ਤ ਨਹੀਂ ਸੀ ਦਿੱਤੀ, ਜਿਸ ਦੇ ਚਲਦਿਆਂ ਹੀ ਉਸ ਨੂੰ ਇਹ ਤਰਕੀਬ ਸੁੱਝੀ।
ਜਿਹੜੇ ਮੇਰੇ ਪਿੰਡ ਦੇ ਵਿੱਚ ਨਾ ਬੱਚੇ ਦੇ ਵਾਲ ਕੱਟੇ ਗਏ ਸੀਗੇ ਜੀ। ਪਿੰਡ ਦਾ ਜਿਹੜਾ ਮਾਹੌਲ ਸੀਗਾ, ਲੋਕ ਬਹੁਤ ਡਰੇ ਹੋਏ ਸੀਗੇ, ਕਿਉਂਕਿ ਜਿਹੜੇ ਆਲੇ ਦੁਆਲੇ ਇਲਾਕੇ ਦੇ ਵਿੱਚ ਅਫਵਾਹਾਂ ਫੈਲ ਰਹੀਆਂ ਨੇ ਵਾਲ ਕੱਟਣ ਦੀਆਂ, ਅਤੇ ਉਹ ਸਾਡੇ ਪਿੰਡ ਦੇ ਵਿੱਚ ਵੀ ਇਹ ਘਟਨਾ ਹੋਈ।
ਕਿਸ ਤਰ੍ਹਾਂ ਹੋਈ ਸੀ ਘਟਨਾ, ਯਾਨੀ ਕਿ ਕੀ ਦੱਸਿਆ ਗਿਆ ਸੀ ਬੱਚੇ ਵੱਲੋਂ ਸਵੇਰੇ?
ਜਦੋਂ ਸਾਨੂੰ ਸਵੇਰੇ ਟਾਈਮ ਪਤਾ ਲੱਗਿਆ ਜੀ ਤਾਂ ਵੀ ਉਸ ਬੱਚੇ ਦੇ ਵਾਲ ਕੱਟੇ ਗਏ, ਤਾਂ ਉਹਨਾਂ ਦੇ ਘਰ ਸਾਰੇ ਲੋਕ ਹੀ ਜਾਂਦੇ ਸੀਗੇ ਉਹਨਾਂ ਦੇ ਘਰ ਬੱਚੇ ਦਾ ਪਤਾ ਲੈਣ ਵਾਸਤੇ, ਕੀ ਹੋਇਆ ਤਾਂ ਮੈਨੂੰ ਪਤਾ ਲੱਗਿਆ। ਉਸ ਤੋਂ ਬਾਅਦ ਜਿਹੜਾ ਅਸਲ ਗੱਲ ਸਾਹਮਣੇ ਆਈ ਹੈਗੀ, ਜਦੋਂ ਸਾਡੀ ਪੁਲਿਸ ਆਈ ਜੀ, ਤਾਂ ਪੁਲਿਸ ਨੇ ਜੋ ਉਸ ਗੱਲ ਦੀ ਜਾਂਚ ਕੀਤੀ ਤਾਂ ਜਾਂਚ ਦੇ ਵਿੱਚ ਇਹ ਰਿਜ਼ਲਟ ਆਇਆ ਗਾ ਵੀ ਜਿਹੜਾ ਬੱਚਾ ਸੀਗਾ, ਉਹ ਬੱਚੇ ਨੇ ਆਪਣੇ ਆਪ ਹੀ ਵਾਲ ਕਟਾ ਲਏ, ਉਹਦਾ ਸਿਰ ਦਰਦ ਕਰਦਾ ਸੀਗਾ। ਜੋ ਇਹ ਅਫਵਾਹਾਂ ਫੈਲ ਰਹੀਆਂ ਨੇਗੀਆਂ, ਉਹ ਇਸ ਚੀਜ਼ ਦਾ ਫਾਇਦਾ ਲਾਉਣਾ ਚਾਹੁੰਦਾ ਸੀਗਾ ਵੀ ਮੇਰੇ ਪਰਿਵਾਰ ਦਾ ਜੋ ਮੇਰੀ ਮਾਂ ਗੀ, ਮੇਰਾ ਦਾਦਾ ਗਾ, ਵੀ ਮੈਨੂੰ ਕੁਛ ਕਹਿ ਨਾ ਸਕਣ। ਉਹ ਡਰਿਆ ਹੋਇਆ ਸੀਗਾ, ਉਹਨੇ ਆਪਣੇ ਆਪ ਹੀ ਜਿਹੜੇ ਵਾਲ ਸੀ ਉਹ ਆਪਣੇ ਆਪ ਹੀ ਕਟਵਾ ਲਏ ਸੀਗੇ।
ਕਿਸ ਤਰ੍ਹਾਂ ਦੀ ਕੀ ਕਹਾਣੀ ਬਣਾਈ ਗਈ ਸੀ ਵੀ ਕਿਸ ਤਰ੍ਹਾਂ ਵਾਲ ਕੱਟੇ ਗਏ ਨੇ?
ਉਹਨੇ ਕਹਾਣੀ ਤਾਂ ਇਹ ਬਣਾਈ ਸੀ ਕਿ ਜੀ ਵੀ ਇੱਕ ਜਿਹੜਾ ਮੇਰਾ ਘਰ ਹੈਗਾ ਉਹ ਉੱਪਰ ਸੌਂਦੇ ਨੇ ਛੱਤ ਦੇ ਉੱਤੇ ਜੀ, ਜਿਵੇਂ ਆਮ ਪਿੰਡਾਂ ਦੇ ਵਿੱਚ ਸੌਂਦੇ ਨੇਗੇ, ਵੀ ਬੈਕ ਸਾਈਡ ਤੋਂ ਕੋਈ ਬੰਦਾ ਆਇਆ ਰਾਤ ਨੂੰ ਮੇਰੇ ਵਾਲ ਕੱਟਤੇ।
वो एक लड़का था जिसका नाम जगदीप सिंह है, सन ऑफ लाभ सिंह। वो 8th class में खालसा पब्लिक स्कूल कप्याल में पढ़ता है। तो उसका ये प्रॉब्लम थी कि वो उनको थोड़ा सा पहले भी 2-3 साल पहले उसने अपनी मदर को कहा था कि मैंने बाल नहीं रखने, मेरे को बाल कटवाने हैं। तो उन्होंने कहा था कि नहीं, बाल नहीं कटवाने। तो बाद में उसका पेरेंट्स, उसके फादर और की प्रॉब्लम थी, वो सेपरेट रहते हैं मदर फादर, उसके ये मदर के साथ रहता है। तो इसने जो देखा अभी ऐसे चल रहा है, विवाद चल रहा है बालों का, तो उसने रात को कैंची ऊपर ले गया, तो वहाँ पर ऊपर बिस्तरे पे सोया पड़ा था, तो उसने एकदम जब सभी फैमिली मेंबर्स सो रहे थे तो वो वहाँ से बेड से उठ के कमरे में चला गया। वहाँ पर उसने वो कैंची रखी हुई थी, तो उसके साथ उसने बाल काट के मंजे में अपने मंजे के पास रख लिए जहाँ पर वो लेटा हुआ था। तो सुबह उसकी मदर जब आई, उसने उसको उठाया तो वो देखा। मैक्सिमम जो आप देखोगे कि ना थोड़ा बहुत 2 साल बाद या 6 महीने बाद कोई ना कोई एक आध अफवाह शुरू हो जाती है जिसको फिर वो लाइन अप हो जाता है। मैं Media से भी यही रिक्वेस्ट करूंगा कि इसको थोड़ा सा वेरीफाई करने के बाद ही उसमें देना चाहिए Media में।
ਸੰਗਰੂਰ ਤੋਂ ਕੈਮਰਾਮੈਨ ਜਸਵੀਰ ਮਾਨ ਦੇ ਨਾਲ ਹਰਸ਼ ਕੌਸ਼ਲ ਦੀ ਰਿਪੋਰਟ, Punjab ਟੁਡੇ।